ਆ ਇੱਕ ਇੱਧਰ ਜਿੱਧਰ ਸਾਡੇ ਕਿਸਾਨ ਮਜ਼ਦੂਰ ਲੈਟਰਿੰਗ ਬਾਥਰੂਮ ਆਉਂਦੇ ਆ, ਇੱਧਰ ਆ ਇੱਕ ਬੀਅਰ ਆ ਦੀਆਂ ਜਿਹੜੀਆਂ, ਜਿਹਨੂੰ ਅਸੀਂ ਫਰੂਟ ਕਹਿ ਦਿੰਦੇ ਜਾਂ ਹੋਰ ਬੀਅਰਾਂ ਕਹਿ ਦਿੰਦੇ ਆ, ਕਿਸੇ ਨੇ ਪੂਰੀ ਗੱਡੀ ਲਾਹ ਕੇ ਇੱਥੇ ਸੁੱਟੀ ਆ।
ਮੋਦੀ ਸਰਕਾਰ ਨੇ, ਕੇਂਦਰ ਦੀ ਸਰਕਾਰ ਨੇ ਖੱਟੜ ਦੇ ਰਾਹੀਂ ਸਾਡੇ ਉੱਤੇ ਐਕਸਪਾਇਰ ਸਮੋਕ ਬੰਬਾਂ ਦੇ ਉੱਤੇ ਕਬਜ਼ੇ ਕੀਤੇ ਆ। ਅੱਜ ਐਕਸਪਾਇਰ ਸ਼ਰਾਬ ਦੀਆਂ ਪੇਟੀਆਂ, ਜਿਹੜੀ ਚਾਈਨਾ ਦੀ ਬ੍ਰਾਂਡ, ਚਾਈਨਾ ਦਾ, ਬਣੀ ਬੰਬੇ ਦੇ ਵਿੱਚ, ਇੱਥੇ ਪਿੱਛੇ ਉਤਾਰ ਕੇ ਗਏ ਆ। ਜਦੋਂ ਅਸੀਂ ਵੇਖਿਆ ਜਾ ਕੇ ਤਾਂ ਉੱਥੋਂ ਮਜ਼ਦੂਰ ਕੁਝ ਲੋਕ ਲੈ ਕੇ ਪੀਣ ਦੀ ਤਿਆਰੀ 'ਚ।
ਸਾਡੇ ਪਹਿਲਾਂ ਵੀ ਖਦਸ਼ੇ ਸੀਗੇ ਇਸ ਚੀਜ਼ ਦੇ ਵੀ ਭਾਈ ਸਰਕਾਰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕਰੂਗੀ, ਸਾਡੇ ਤੇ ਐਲੀਗੇਸ਼ਨ ਲਾਉਣਗੇ। ਤੇ ਜੰਗਲ ਦੇ ਵਿੱਚ ਜਿਹੜਾ ਵਾ ਉਹ ਬੀਅਰ ਦਾ ਟਰੱਕ ਜਿਹੜਾ ਇੱਥੇ ਉਤਾਰਿਆ ਗਿਆ ਸਾਡੇ ਬਿਲਕੁਲ ਕੈਂਪ ਦੇ ਨੇੜੇ।
ਤੇ ਅਸੀਂ ਉਹਦੇ ਤੇ ਫਿਰ ਫੌਰਨ ਇੱਕ ਵੀਡੀਓ ਬਣਾਈ। ਫਿਰ ਅੱਜ ਸਾਡੀ ਪ੍ਰਸ਼ਾਸਨ ਨਾਲ ਮੀਟਿੰਗ ਸੀ, ਐਸਐਸਪੀ ਪਟਿਆਲਾ ਜੀ ਨੂੰ ਮਿਲ ਕੇ ਅਸੀਂ ਕਿਹਾ ਵੀ ਇਹ ਦੂਜਾ ਸੰਗਰੂਰ ਬਣਨ ਲੱਗਾ ਜੇ। ਜੇ ਕੋਈ ਇੱਧਰੋਂ ਪੀ ਲੇ, ਭਈਆਂ ਨੇ ਪੀ ਲਈ, ਮਜ਼ਦੂਰਾਂ ਨੇ ਪੀ ਲਈ, ਤੇ ਉਹਨਾਂ ਪੀ ਕੇ ਫੁੜਕ ਜਾਣਾ ਵਾ, ਨਾਂ ਸਾਡਾ ਲੱਗਣਾ ਵਾ। ਐ ਸਾਨੂੰ ਇਹਦੇ 'ਚ ਸਾਜ਼ਿਸ਼ ਦੀ ਬੋ ਆਉਂਦੀ ਆ।
250 ਦੇ ਕਰੀਬ ਪੇਟੀ ਸੀਗੀ ਜੀ, ਇਦਾਂ ਹੀ ਖੁੱਲੇ 'ਚ ਸਿੱਟੀ ਗਈ।
ਖੁੱਲੇ ਦੇ ਵਿੱਚ ਉਹ ਜੰਗਲ ਦੇ ਵਿੱਚ ਐ ਸਿੱਟ ਗਿਆ, ਕਿਉਂਕਿ ਐਕਸਪਾਇਰ ਸੀਗੀ ਉਹ, 2023 ਦੀ ਐਕਸਪਾਇਰ ਵਾ। ਵੀ kendra sarkar ਦੀ ਸਾਜ਼ਿਸ਼ ਵਾ ਤੇ bhagwant mann ਸਰਕਾਰ ਨੂੰ ਸਾਡਾ ਆ ਵੀ ਤੁਸੀਂ ਕੇਜਰੀਵਾਲ ਨੂੰ ਬਚਾਉਣ ਲਈ ਨਾ ਲੱਗੋ, ਤੁਹਾਨੂੰ ਪੰਜਾਬ ਦੇ ਲੋਕਾਂ ਨੇ ਚੁਣਿਆ ਵਾ, ਤੁਸੀਂ ਪੰਜਾਬ ਨੂੰ ਬਚਾਉਣ ਲਈ ਲੱਗੋ। 92 ਸੀਟਾਂ ਕੇਜਰੀਵਾਲ ਨੂੰ ਨਹੀਂ ਮਿਲੀਆਂ।
ਬਹੁਤ ਸਾਰੇ ਅੰਦੋਲਨ ਚੱਲ ਰਿਹਾ ਹੈ, ਕਿਹਾ ਜਾ ਰਿਹਾ ਬੀਜੇਪੀ ਦਾ ਵਿਰੋਧ ਕਰਨਾ, ਪਿੰਡਾਂ ਚ ਆਉਣਗੇ, ਸਵਾਲ ਕਰਨੇ ਨੇ ਕਿ ਕਿਸਾਨਾਂ ਨਾਲ ਇੰਨਾ ਜ਼ਬਰ ਕਿਉਂ? ਪਰ ਬਹੁਤ ਸਾਰੇ ਕਾਂਗਰਸ ਚੋਂ, ਆਮ ਆਦਮੀ ਪਾਰਟੀ ਚੋਂ ਬੀਜੇਪੀ 'ਚ ਸ਼ਾਮਲ ਹੋ ਗਏ ਨੇ, ਆਗੂ ਬੀਜੇਪੀ 'ਚ ਜਾ ਰਹੇ ਨੇ।
ਤੇ ਇਹਨਾਂ ਨੂੰ ਆਪਣੇ ਪਾਪ ਦੇ ਖਤਰੇ ਆ। ਇਹਨਾਂ ਨੇ ਪਾਪ ਕੀਤੀ, ਉਹ ਪਾਪ ਦੀ ਕਮਾਈ ਜਿਹੜੀ ਇਕੱਠੀ ਕੀਤੀ ਆ, ਉਹਦੇ ਤੇ ਮੋਦੀ ਡਰਾ ਕੇ ਗਲ ਦੇ ਵਿੱਚ ਪਰਨਾ ਪਾ ਰਿਹਾ ਵਾ। ਅਬ ਕੀ ਬਾਰ 400 ਪਾਰ ਨਾਰਾ ਦਿੱਤਾ ਸੀ ਮੈਂ ਆਪਣੇ ਮੰਦਰ ਦੇ ਉਦਘਾਟਨ ਸਮੇਂ। ਜੇ ਇੰਨਾ ਮਾਣ ਵਾ ਤੇ ਫਿਰ ਜਿਹੜੇ ਇਹ ਚੱਲੇ ਹੋਏ ਕਾਰਤੂਸ ਆ, ਜਿਨ੍ਹਾਂ ਨੂੰ ਲੋਕਾਂ ਨੇ ਮੂੰਹ ਹੀ ਨਹੀਂ ਲਾਇਆ, ਉਹਨਾਂ ਨੂੰ ਕਿਉਂ ਨਾਲ ਲੈ ਰਹੇ?
ਬੀਜੇਪੀ ਵੱਲੋਂ ਫਿਲਮ ਸਟਾਰਾਂ ਨੂੰ ਵੀ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ। ਮੰਡੀ ਤੋਂ ਕੰਗਨਾ ਰਣੌਤ ਨੂੰ ਟਿਕਟ ਦਿੱਤੀ ਗਈ ਹੈ ਜੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸ਼ਨੀ ਦਿਓਲ ਗਿਆ ਵਾ ਗੁਰਦਾਸਪੁਰ ਦੇ ਵਿੱਚੋਂ, ਕਿੰਨੇ ਕੁ ਮੁੱਦੇ ਨੇ ਉਠਾਏ ਆ? ਆਹ ਹਰਭਜਨ ਵਾ, ਰਾਜ ਸਭਾ 'ਚ ਬੈਠਾ, ਕਿੰਨੇ ਮੁੱਦੇ ਉਠਾਏ ਆ ਹੁਣ ਤੱਕ ਲੋਕਾਂ ਦੇ? ਜਿਨ੍ਹਾਂ ਨੂੰ ਲੋਕਾਂ ਦੇ ਮੁੱਦਿਆਂ ਮਸਲਿਆਂ ਦਾ ਨਹੀਂ ਪਤਾ, ਉਹਨਾਂ ਨੂੰ ਟਿਕਟਾਂ ਦੇ ਕੇ ਸਾਬਤ ਇਹ ਕਰਨਾ ਚਾਹੁੰਦੇ ਆ ਵੀ ਇਹ ਸਾਰੇ ਕਾਰਪੋਰੇਟ ਦੇ ਦਲਾਲ ਨੇ, ਗੁਲਾਮ ਨੇ। ਉਹਨਾਂ ਦੇ ਬੋਤਲ ਦੇ ਜਿੰਨ ਬਣ ਕੇ ਰਹਿਣਗੇ ਤੇ ਉਹਨਾਂ ਦਾ ਤੀਲਾਂ ਦਾ ਤੋਤਾ ਬਣ ਕੇ ਇਹ ਪੰਜਾਬ ਦੇਸ਼ ਨੂੰ ਜਿਹੜਾ ਵਾ ਲੁੱਟ ਕੇ ਖਾਣਗੇ, ਮੁਫਤ ਦੀਆਂ ਤਨਖਾਹਾਂ ਲੈਣਗੇ, ਮੁਫਤ ਦੀ ਸਿਕਿਉਰਿਟੀ ਲੈਣਗੇ। ਅੱਜ ਜੇ ਆਹ ਅੰਦੋਲਨ ਨਾ ਚੱਲਦਾ ਹੁੰਦਾ ਤੇ ਹੁਣ ਨੂੰ ਕਦੇ ਦੀਆਂ ਲਹੂ ਮਾਸ ਦਾ ਰਿਸ਼ਤਾ ਇੱਕ ਹੋ ਗਿਆ ਸੀ।
ਕਿਸਾਨਾਂ ਤੋਂ ਹੀ ਡਰਦੇ ਨੇ?
ਬਿਲਕੁਲ, ਆਹ ਅੰਦੋਲਨ ਜਿਹੜਾ ਵਾ ਸਾਰਿਆਂ ਨੂੰ ਡਰਾ ਰਿਹਾ ਵਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਕਿਸਾਨੀ ਅੰਦੋਲਨ ਚੱਲ ਰਿਹਾ ਦੂਜੇ ਦੌਰ ਦਾ, ਕਿਸਾਨ ਡਟੇ ਹੋਏ ਨੇ, ਪਰ ਬਹੁਤ ਸਾਰੀਆਂ ਲੋਕਾਂ ਵੱਲੋਂ ਸਾਜ਼ਿਸ਼ਾਂ ਨੇ ਜਿਹੜੀਆਂ ਕਿਸਾਨਾਂ ਨੂੰ ਬਦਨਾਮ ਕਰਨ ਦੇ ਲਈ ਕੀਤੀਆਂ ਜਾਂਦੀਆਂ ਨੇ। ਅੱਜ ਵੀ ਇੱਥੇ ਕੁਝ ਪਤਾ ਲੱਗਿਆ ਕਿ ਬੀਅਰਾਂ ਦੀਆਂ ਕੁਝ ਪੇਟੀਆਂ ਇੱਥੇ ਰੱਖੀਆਂ ਗਈਆਂ ਸੀ। ਸੋ ਕਿਸਾਨਾਂ ਵੱਲੋਂ ਉਹ ਸਾਰੀਆਂ ਪੁਲਿਸ ਪ੍ਰਸ਼ਾਸਨ ਦੇ ਹਵਾਲੇ ਕੀਤੀਆਂ ਗਈਆਂ ਨੇ। ਸਾਡੇ ਨਾਲ ਸਭਰਾ ਸਾਹਿਬ ਨੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਜੀ।
ਬਿਲਕੁਲ ਚੜ੍ਹਦੀ ਕਲਾ ਜੀ।
ਅੱਜ ਪਤਾ ਲੱਗਿਆ ਜੀ ਇੱਥੇ ਕੁਝ ਬੀਅਰ ਵਗੈਰਾ ਕੋਈ ਰੱਖ ਗਏ ਸੀਗੇ, ਕੀ ਸੀਗਾ ਜੀ ਸਾਰਾ ਮਾਮਲਾ, ਕੀ ਆ ਸਾਰਾ ਸਿਸਟਮ, ਉਹਦੇ ਬਾਰੇ ਦੱਸੋ।
ਅਸਲ ਦੇ ਵਿੱਚ ਸਰਕਾਰ ਦਾ ਸਾਰੇ ਤੰਤਰ ਤੋਂ ਜਿਹੜਾ ਨਾ ਉਹ ਡਰ ਭੈ ਹੀ ਉੱਠ ਗਿਆ ਵਾ। ਔਰ ਮੈਂ ਤੇ ਇਹ ਕਹਿਣਾ ਵੀ ਖਰੇ ਤਜਰਬੇ ਕਰਨ ਨੂੰ ਇਹਨਾਂ ਨੂੰ ਕਿਸਾਨ ਹੀ ਲੱਭੇ ਆ ਵੀ ਇਹਨਾਂ ਦੇ ਤਜਰਬੇ ਕਰ ਲਈਏ। ਮੋਦੀ ਸਰਕਾਰ ਨੇ, ਕੇਂਦਰ ਦੀ ਸਰਕਾਰ ਨੇ ਖੱਟੜ ਦੇ ਰਾਹੀਂ ਸਾਡੇ ਉੱਤੇ ਐਕਸਪਾਇਰ ਸਮੋਕ ਬੰਬਾਂ ਦੇ ਉੱਤੇ ਕਬਜ਼ੇ ਕੀਤੇ ਆ। ਅੱਜ ਐਕਸਪਾਇਰ ਸ਼ਰਾਬ ਦੀਆਂ ਪੇਟੀਆਂ, ਜਿਹੜੀ ਚਾਈਨਾ ਦੀ ਬ੍ਰਾਂਡ ਚਾਈਨਾ ਦਾ, ਬਣੀ ਬੰਬੇ ਦੇ ਵਿੱਚ, ਇੱਥੇ ਪਿੱਛੇ ਉਤਾਰ ਕੇ ਗਏ ਆ। ਜਦੋਂ ਅਸੀਂ ਵੇਖਿਆ ਜਾ ਕੇ ਤਾਂ ਉੱਥੋਂ ਮਜ਼ਦੂਰ ਕੁਝ ਲੋਕ ਲੈ ਕੇ ਪੀਣ ਦੀ ਤਿਆਰੀ 'ਚ।
ਅੱਛਾ ਜੀ।
ਤੇ ਅਸੀਂ ਉਹਦੇ ਤੇ ਫਿਰ ਫੌਰਨ ਇੱਕ ਵੀਡੀਓ ਬਣਾਈ। ਫਿਰ ਅੱਜ ਸਾਡੀ ਪ੍ਰਸ਼ਾਸਨ ਨਾਲ ਮੀਟਿੰਗ ਸੀ, ਐਸਐਸਪੀ ਪਟਿਆਲਾ ਜੀ ਨੂੰ ਮਿਲ ਕੇ ਅਸੀਂ ਕਿਹਾ ਵੀ ਇਹ ਦੂਜਾ ਸੰਗਰੂਰ ਬਣਨ ਲੱਗਾ ਜੇ। ਜੇ ਕੋਈ ਇੱਧਰੋਂ ਪੀ ਲੇ, ਭਈਆਂ ਨੇ ਪੀ ਲਈ, ਮਜ਼ਦੂਰਾਂ ਨੇ ਪੀ ਲਈ, ਤੇ ਉਹਨਾਂ ਪੀ ਕੇ ਫੁੜਕ ਜਾਣਾ ਵਾ। ਤੇ ਕਹਿੰਦੇ ਇਹ ਤਾਂ ਗੱਲ ਤੁਹਾਡੀ ਠੀਕ ਆ। ਮੈਂ ਕਿਹਾ ਤੁਹਾਡੀ ਗੱਲ ਠੀਕ ਆ, ਪਰ ਉਹਨਾਂ ਫੁੜਕਣਾ ਉੱਥੇ ਹੀ ਆ ਸਾਡੇ ਅੰਦੋਲਨ ਦੇ ਲਾਗੇ, ਨਾਂ ਸਾਡਾ ਲੱਗਣਾ ਵਾ। ਸਾਨੂੰ ਇਹਦੇ 'ਚ ਸਾਜ਼ਿਸ਼ ਦੀ ਬੋ ਆਉਂਦੀ ਆ। ਇਹਦੇ ਤੇ ਫੌਰਨ ਕਾਰਵਾਈ ਕਰਦਿਆਂ ਇੱਕ ਤਾਂ ਪਰਚਾ ਦਰਜ ਕਰੋ, ਇੱਕ ਮਤਲਬ ਜਲਦੀ ਤੋਂ ਜਲਦੀ ਜਿਨ੍ਹਾਂ ਨੇ ਇਹ ਸ਼ਰਾਬ ਲਾਈ ਆ, ਜਿਹੜਾ ਠੇਕੇਦਾਰ ਵਾ, ਜਿਹੜੇ ਐਕਸਾਈਜ਼ ਵਾਲੇ ਆ, ਉਹਨਾਂ ਤੇ ਸਾਰਿਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਉਹ ਪਰਚਾ ਤੇ ਅਨਨੋਨ ਤੇ ਦਰਜ ਹੋ ਗਿਆ। ਹੁਣ ਉੱਥੇ ਕੈਮਰੇ ਵੀ ਲੱਗੇ ਆ ਵਰੋਨਾ ਫੈਕਟਰੀ ਦੇ, 360 ਐਂਗਲ ਤੱਕ ਵਿਖਾ ਰਿਹਾ ਉਹ। ਅਸੀਂ ਅੱਜ ਇੱਥੇ ਪ੍ਰਸ਼ਾਸਨ ਹੁਣ ਇੰਟੈਲੀਜੈਂਸੀ ਡੀਐਸਪੀ ਆਏ ਸੀ ਟਿਵਾਣਾ ਜੀ, ਉਹਨਾਂ ਨੂੰ ਕਿਹਾ ਵੀ ਉੱਥੋਂ ਚੈੱਕ ਕਰੋ, 24 ਘੰਟਿਆਂ ਦੇ ਵਿੱਚ ਸਾਰਾ ਕੁਝ ਇਹਨੂੰ ਜਨਤਕ ਕਰੋ ਔਰ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਨੂੰ ਦੱਸੋ ਵੀ ਅਸੀਂ ਜਿਹੜੇ ਮੁਲਜ਼ਮ ਅਸਲੀ ਉਹ ਫੜ ਲਿਆ। ਮਤਲਬ ਕਾਰਪੋਰੇਟ ਜਗਤ ਦੀ ਸ਼ਰਾਬ ਆ ਤੇ ਉਹਨੂੰ ਲਿਆ ਕੇ ਇਹੋ ਜਗ੍ਹਾ ਇਹਨਾਂ ਨੂੰ ਮਿਲੀ ਸੀ ਵੀ ਸਾਡੇ ਕੈਂਪ ਲਾਗੇ ਸੁੱਟਣੀ ਸੀ। 250 ਦੇ ਕਰੀਬ ਪੇਟੀ ਆ, ਉਹਨਾਂ ਦੇ ਵਿੱਚ ਜਿਹੜੀਆਂ ਉਹ ਬੋਤਲਾਂ ਜਿਹੜੀਆਂ ਉਹ ਰੱਖੀਆਂ ਹੋਈਆਂ ਸੀ, ਉਹਨੂੰ ਸਾਰਿਆਂ ਨੂੰ ਚੁੱਕ ਕੇ ਲੈ ਗਏ ਆ। ਅਗਲੀ ਕਾਰਵਾਈ ਕੀ ਕਰਦੇ ਆ ਪਰਚੇ ਤੋਂ ਬਾਅਦ, ਇਹਦੇ ਤੇ ਅਸੀਂ ਪੂਰੀ ਨਜ਼ਰਸਾਨੀ ਰੱਖ ਰਹੇ ਹਾਂ।
ਜੀ, 250 ਦੇ ਕਰੀਬ ਪੇਟੀ ਸੀਗੀ ਜੀ?
ਹਾਂਜੀ।
ਇਦਾਂ ਹੀ ਖੁੱਲੇ 'ਚ ਸਿੱਟ ਗਏ?
ਖੁੱਲੇ ਦੇ ਵਿੱਚ ਉਹ ਜੰਗਲ ਦੇ ਵਿੱਚ ਐ ਸਿੱਟ ਗਿਆ, ਕਿਉਂਕਿ ਐਕਸਪਾਇਰ ਸੀਗੀ ਉਹ, 2023 ਦੀ ਐਕਸਪਾਇਰ ਵਾ, 2023 ਦੀ ਐਕਸਪਾਇਰ ਵਾ ਤੇ 24 ਦੇ ਵਿੱਚ ਲਾ ਕੇ ਗਏ ਆ। ਉਹ ਹੁਣ ਪਤਾ ਨਹੀਂ ਕਿਹੜੇ ਖਤਰੇ ਤੋਂ, ਜਾਂ ਸਾਨੂੰ ਮਾਰਨ ਵਾਸਤੇ ਵੀ ਇਹ ਲੋਕ ਇਹਨਾਂ ਦੇ ਪੀਣ, ਜਾਂ ਮਤਲਬ ਵੀ ਕੋਈ ਮਜ਼ਦੂਰ ਉਹ ਪੀਣ, ਉਹ ਇਹਨਾਂ ਦਾ ਨਾਂ ਲੱਗੇ। ਮਤਲਬ ਸਾਜ਼ਿਸ਼ ਸਾਨੂੰ ਜਿਹੜੀ ਉਹ ਮਾਲੂਮ ਹੁੰਦੀ ਆ ਵੀ kendra sarkar ਦੀ ਸਾਜ਼ਿਸ਼ ਵਾ। ਤੇ bhagwant mann ਸਰਕਾਰ ਨੂੰ ਸਾਡਾ ਆ ਵੀ ਤੁਸੀਂ ਕੇਜਰੀਵਾਲ ਨੂੰ ਬਚਾਉਣ ਲਈ ਨਾ ਲੱਗੋ, ਤੁਹਾਨੂੰ ਪੰਜਾਬ ਦੇ ਲੋਕਾਂ ਨੇ ਚੁਣਿਆ ਵਾ, ਤੁਸੀਂ ਪੰਜਾਬ ਨੂੰ ਬਚਾਉਣ ਲਈ ਲੱਗੋ। 92 ਸੀਟਾਂ ਕੇਜਰੀਵਾਲ ਨੂੰ ਨਹੀਂ ਮਿਲੀਆਂ। 92 ਸੀਟਾਂ ਜਿਹੜੀਆਂ ਵਾ ਉਹ ਕੇਜਰੀਵਾਲ ਨੇ ਨਹੀਂ ਤੁਹਾਨੂੰ ਦਵਾਈਆਂ, ਉਹ ਪੰਜਾਬ ਦੇ ਲੋਕਾਂ ਨੇ ਦਿੱਤੀਆਂ। ਤੇ ਦਿੱਤੀਆਂ ਇਸ ਕਰਕੇ ਉਹ ਸੀਟਾਂ ਵੀ ਪਿਛਲੀਆਂ ਦੋਵੇਂ ਰਵਾਇਤੀ ਪਾਰਟੀਆਂ ਤੋਂ ਲੋਕ ਅੱਕੇ ਪਏ ਸਨ।
ਜੀ, ਅੰਦੋਲਨ ਦੀ ਗੱਲ ਕਰੀਏ, ਬਹੁਤ ਸਾਰੇ ਅੰਦੋਲਨ ਚੱਲ ਰਿਹਾ ਹੈ, ਕਿਹਾ ਜਾ ਰਿਹਾ ਬੀਜੇਪੀ ਦਾ ਵਿਰੋਧ ਕਰਨਾ, ਪਿੰਡਾਂ ਚ ਆਉਣਗੇ, ਸਵਾਲ ਕਰਨੇ ਨੇ ਕਿ ਕਿਸਾਨਾਂ ਨਾਲ ਇੰਨਾ ਜ਼ਬਰ ਕਿਉਂ, ਪਰ ਬਹੁਤ ਸਾਰੇ ਕਾਂਗਰਸ ਚੋਂ, ਆਮ ਆਦਮੀ ਪਾਰਟੀ ਚੋਂ ਬੀਜੇਪੀ ਚ ਸ਼ਾਮਲ ਹੋ ਗਏ ਨੇ, ਆਗੂ ਬੀਜੇਪੀ ਚ ਜਾ ਰਹੇ ਨੇ ਜੀ।
ਪਾਪ ਕੰਬਦੇ ਆ, ਅਸਲ ਦੇ ਵਿੱਚ ਡਰਾਵਾ ਐਡਾ ਵੱਡਾ ਵਾ, ਕਿਉਂਕਿ ਹਰ ਏਜੰਸੀ ਦੇ ਉੱਤੇ ਮੋਦੀ ਨੇ, ਕੇਂਦਰ ਨੇ ਕਬਜ਼ਾ ਕੀਤਾ ਹੋਇਆ ਵਾ। ਈਡੀ ਨੂੰ ਖਿਡੌਣਾ ਬਣਾ ਕੇ ਵਰਤਿਆ ਜਾ ਰਿਹਾ ਵਾ, ਜਦੋਂ ਕਿ ਉਹ ਦੇਸ਼ ਦੀ ਅਹਿਮ ਇੰਟੈਲੀਜੈਂਸੀ ਆ ਜਿਹਨੇ ਮਤਲਬ ਸਾਰੇ ਕੁਝ ਨੂੰ ਬਚਾਉਣਾ ਹੁੰਦਾ ਵਾ। ਅੱਜ ਉਹਨੂੰ ਖਿਡੌਣਾ ਬਣਾ ਕੇ ਵਰਤ ਕੇ ਤੇ ਇਹਨਾਂ ਨੂੰ ਆਪਣੇ ਪਾਪ ਦੇ ਖਤਰੇ ਆ। ਇਹਨਾਂ ਨੇ ਪਾਪ ਕੀਤੀ, ਉਹ ਪਾਪ ਦੀ ਕਮਾਈ ਜਿਹੜੀ ਇਕੱਠੀ ਕੀਤੀ ਆ, ਉਹਦੇ ਤੇ ਮੋਦੀ ਡਰਾ ਕੇ ਗਲ ਦੇ ਵਿੱਚ ਪਰਨਾ ਪਾ ਰਿਹਾ ਵਾ। ਜੇ ਕਿਤੇ ਮੋਦੀ ਨੂੰ ਇੰਨਾ ਹੀ ਆਪਣੇ ਆਪ ਤੇ ਮਾਣ ਵਾ, ਅਬ ਕੀ ਬਾਰ 400 ਪਾਰ ਨਾਅਰਾ ਦਿੱਤਾ ਸੀ ਮੈਂ ਆਪਣੇ ਮੰਦਰ ਦੇ ਉਦਘਾਟਨ ਸਮੇਂ, ਜੇ ਇੰਨਾ ਮਾਣ ਵਾ ਤੇ ਫਿਰ ਜਿਹੜੇ ਇਹ ਚੱਲੇ ਹੋਏ ਕਾਰਤੂਸ ਆ, ਜਿਨ੍ਹਾਂ ਨੂੰ ਲੋਕਾਂ ਨੇ ਮੂੰਹ ਹੀ ਨਹੀਂ ਲਾਇਆ, ਉਹਨਾਂ ਨੂੰ ਕਿਉਂ ਨਾਲ ਲੈ ਰਹੇ? ਔਰ ਇਹਦਾ ਵਿਰੋਧ ਜਿਹੜਾ ਵਾ ਉਹ ਝੱਲਣਾ ਪਊਗਾ, ਬਹੁਤ ਵੱਡਾ ਪੂਰੇ ਦੇਸ਼ ਦੇ ਵਿੱਚ ਝੱਲਣਾ ਪਊਗਾ। ਦੇਸ਼ ਦੇ ਵਿੱਚ ਇਹ ਅੰਦੋਲਨ ਆਪਣਾ ਰੋਹ ਸ਼ੁਰੂ ਹੋ ਗਿਆ ਵਾ ਔਰ ਵਿਰੋਧ ਪੰਜਾਬ ਦੇ ਵਿੱਚ ਵੀ ਜਿਹੜਾ ਸ਼ੁਰੂ ਹੋ ਗਿਆ ਵਾ। ਸੁਨੀਲ ਜਾਖੜ ਨੂੰ ਘੇਰਿਆ ਲੋਕਾਂ ਨੇ, ਕਾਲੇ ਝੰਡੇ ਲੈ ਕੇ ਲੋਕਾਂ ਨੇ ਜਿਹੜਾ 12 ਨਕਾਤੀ ਹੱਕ ਪੱਤਰ ਦਿੱਤਾ, ਮੈਂ ਮੰਗ ਪੱਤਰ ਨਹੀਂ ਕਹੂੰਗਾ ਉਹਨੂੰ, ਹੱਕ ਵਾ ਦੇਸ਼ ਦੇ ਕਿਰਤੀ ਕਾਮਿਆਂ ਦਾ ਹੱਕ ਪੱਤਰ ਜਿਹੜਾ ਦਿੱਤਾ ਹੋਇਆ ਵਾ, ਉਸ ਹੱਕ ਪੱਤਰ ਤੇ ਗੱਲ ਕਰਨ ਲਈ ਇਹਨਾਂ ਨੂੰ ਸਵਾਲ ਕਰਨਗੇ ਲੋਕ ਪਿੰਡਾਂ ਦੀਆਂ ਸੱਥਾਂ ਦੇ ਵਿੱਚ। ਕਿਹੜੇ ਮੂੰਹ ਦੇ ਨਾਲ ਇਹ ਇਹਨਾਂ ਨੇ ਪਿੰਡਾਂ ਦੇ ਵਿੱਚ ਜਾਣਾ ਵਾ, ਇਹ ਵੇਖਣ। ਹੁਣ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਵਾ, ਲੋਕਾਂ ਦੀਆਂ ਮੰਗਾਂ ਤੋਂ ਮੋਦੀ ਵੇਹਰਿਆ ਬੈਠਾ ਵਾ, ਇੱਧਰ ਕਿਸੇ ਸਿਆਸੀ ਦੇ ਧਿਰ ਦਾ ਧਿਆਨ ਨਹੀਂ। ਆਪਣਾ ਆਲ੍ਹਣਾ ਬਚਾਉਣ ਲਈ, ਆਪਣੀ ਸੀਟ ਪੱਕੀ ਕਰਨ ਲਈ, ਕੁਰਸੀ ਪੱਕੀ ਕਰਨ ਲਈ ਡੱਡੂਆਂ ਦੀ ਪਸੇਰੀ ਵਾਂਗੂ ਛਾਲਾਂ ਮਾਰ ਰਿਹਾ।
ਇਹਨਾਂ ਨੂੰ ਡਰ ਨਹੀਂ ਹੈਗਾ ਜੀ ਕਿਸਾਨਾਂ ਦਾ? ਵਿਰੋਧ ਕਰਨ ਦੀ ਕਾਲ ਆ ਜਿਹੜੀ ਕਿਸਾਨਾਂ ਵੱਲੋਂ ਦਿੱਤੀ ਗਈ ਆ, ਇਹ ਫੇਰ ਵੀ ਉਧਰ ਜਾ ਰਹੇ ਨੇ। ਈਡੀ ਦਾ ਜ਼ਿਆਦਾ ਡਰ ਹੋ ਗਿਆ ਜੀ, ਕਿਸਾਨਾਂ ਦਾ ਇੰਨਾ ਡਰ ਨਹੀਂ?
ਅਸਲ ਦੇ ਵਿੱਚ ਈਡੀ ਤੋਂ ਇਹ ਜ਼ਿਆਦਾ ਡਰ ਰਿਹਾ। ਇਹ ਤਾਂ ਜਿੱਦਣ ਵਿਰੋਧ ਹੋਇਆ ਉਦਣ ਡਰਨਗੇ ਨਾ, ਉਦਣ ਫਿਰ ਕਿਹੜੇ ਰਾਹ ਭੱਜਣਾ ਵਾ, ਕਿਉਂਕਿ ਲੋਕਾਂ ਨੇ ਸਵਾਲ ਕਰਨੇ ਆ। ਸਵਾਲ ਇਹ ਵਾਰੀ ਸੱਥਾਂ ਦੇ ਵਿੱਚ ਹੋਣੇ ਆ। ਔਰ ਇਸ ਅੰਦੋਲਨ ਦੀ ਖੂਬਸੂਰਤੀ ਇਹ ਰਹੂਗੀ ਵੀ ਪਹਿਲੀ ਵਾਰ ਕਿਸਾਨੀ ਮੁੱਦਿਆਂ ਦੇ ਉੱਤੇ, ਮਜ਼ਦੂਰਾਂ ਦੇ ਮੁੱਦਿਆਂ ਦੇ ਉੱਤੇ ਜਿਹੜਾ ਵੀ ਵੋਟਾਂ ਮੰਗੀਆਂ ਜਾਣਗੀਆਂ, ਨਾ ਕਿ ਝੂਠ ਬੋਲ ਕੇ, ਨਾ ਇੱਕ ਦੂਜੀ ਪਾਰਟੀ ਨੂੰ ਭੰਡ ਕੇ ਵੋਟਾਂ ਲੈਣਗੇ। ਪਹਿਲੀ ਵਾਰ ਇਹ ਹੋਊਗਾ ਵੀ ਇਹ ਮੁੱਦੇ ਜਿਹੜੇ ਆਏ ਬੋਲਣਗੇ।
ਤੇ ਹੁਣ ਅੱਗੇ ਦੀ ਰਣਨੀਤੀ ਕੀ ਹੈ ਜੀ? ਚੋਣ ਜਾਬਤਾ ਲੱਗਿਆ ਵਾ, ਇਹ ਪਿੰਡਾਂ ਦੇ ਵਿੱਚ ਲੋਕਾਂ ਨੂੰ ਕੀ ਕਹੇਂਗੇ?
ਆ ਸਾਡੇ ਸ਼ੁਭਕਰਨ ਦੀਆਂ ਅਸਥੀ ਕਲਸ਼ ਜਿਹੜੇ ਉਹ ਪੂਰੇ ਦੇਸ਼ ਦੇ ਵਿੱਚ 16 ਤਰੀਕ ਤੋਂ ਜਾ ਰਹੇ ਆ। ਕੱਲ੍ਹ ਇੱਥੋਂ ਅਸੀਂ ਅਸਥੀ ਕਲਸ਼ਾਂ ਦਾ ਜਿਹੜਾ ਕਾਫਲਾ ਵਾ ਉਹ ਕੇਰਲਾ ਨੂੰ ਤੋਰਾਂਗੇ, ਜਿਹੜਾ ਕੇਰਲਾ, ਤਾਮਿਲਨਾਡੂ, ਪੌਂਡੀਚੇਰੀ, ਕਰਨਾਟਕਾ ਆਮ ਸਟੇਟਾਂ ਦੇ ਵਿੱਚ ਪਹੁੰਚੂਗਾ। ਔਰ 31 ਤਰੀਕ ਨੂੰ ਆ ਨਾਲ ਹੀ ਨਜ਼ਦੀਕ ਮੋੜਾ ਮੰਡੀ ਆ ਅੰਬਾਲੇ ਦੇ, ਉੱਥੇ ਬਹੁਤ ਵੱਡਾ ਇਕੱਠ ਹੋਊਗਾ। ਔਰ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਵਾ, ਮਾਤਰ ਸ਼ਕਤੀ ਆ ਜਿਹੜੀ ਦੇਸ਼ ਦੀ, ਉਹਨਾਂ ਨੇ ਜਦੋਂ ਪਿੰਡਾਂ ਦੇ ਵਿੱਚ ਗਏ ਆਗੂ, ਬਹੁਤ ਵੱਡਾ ਹੁੰਗਾਰਾ ਦਿੱਤਾ ਵਾ। ਵੱਡੀ ਗਿਣਤੀ ਦੇ ਵਿੱਚ ਉਹ ਰੈਲੀ ਦੇ ਵਿੱਚ ਉਹ ਸ਼ਾਮਲ ਹੋਣਗੀਆਂ ਔਰ ਇਹ ਰੈਲੀਆਂ ਦੇਸ਼ ਵਿਆਪੀ ਹੋਣਗੀਆਂ। ਥੋੜ੍ਹਿਆਂ ਦਿਨਾਂ ਬਾਅਦ ਰਾਜਸਥਾਨ ਦੇ ਵਿੱਚ ਵੀ ਇਸੇ ਤਰ੍ਹਾਂ, ਐਮਪੀ ਦੇ ਵਿੱਚ ਇਸੇ ਤਰ੍ਹਾਂ, ਬਿਹਾਰ ਦੇ ਵਿੱਚ, ਬਿਹਾਰ ਤੋਂ ਸਾਡੇ ਜਿਹੜੇ ਕਾਰਕੁਨ ਆਏ ਬੈਠੇ ਆ, ਜਿਹੜੇ ਉਹ ਤਿਆਰੀ ਕਰ ਰਹੇ ਆ, ਉਹ ਬਿਹਾਰ ਦੇ ਵਿੱਚ ਵੀ ਮਤਲਬ ਇਹ ਸਾਰਾ ਕੁਝ ਲੈ ਕੇ ਜਾਣਗੇ। ਕਿਉਂਕਿ ਜੋ ਕੁਝ ਨਿਤੀਸ਼ ਸਰਕਾਰ ਨੇ ਕੇਂਦਰ ਨਾਲ ਮਿਲ ਕੇ ਬਕਸਰ ਦੇ ਵਿੱਚ ਕੀਤਾ ਵਾ, ਜਿੱਦਾਂ ਉੱਥੇ ਮਾਵਾਂ ਭੈਣਾਂ ਦੀਆਂ ਕੋਠਿਆਂ ਤੇ ਚੜ੍ਹ ਕੇ ਲੱਤਾਂ ਬਾਹਾਂ ਭੰਨੀਆਂ ਵਾ, ਜਿੱਦਾਂ ਉਹਨਾਂ ਦੇ ਨੀਲ ਪਾਇਆ, ਜਿਵੇਂ ਸਾਡੇ ਬੱਚਿਆਂ ਨੂੰ ਕੁੱਟਿਆ ਗਿਆ ਵਾ, ਇਹ ਸਾਫ਼ ਜ਼ਾਹਰ ਵਾ ਵੀ 1200, 1250 ਏਕੜ ਜ਼ਮੀਨ ਇੱਕ ਬਿਜਲੀ ਘਰ ਨੂੰ, ਕਾਰਪੋਰੇਟਰਾਂ ਦੇ ਬਿਜਲੀ ਘਰ ਨੂੰ ਦਿੱਤੀ ਸੀ, ਉੱਤੇ ਲੋਕਾਂ ਨੇ ਨਹੀਂ ਕਬਜ਼ਾ ਹੋਣ ਦਿੱਤਾ ਤੇ ਲੋਕਾਂ ਤੋਂ ਕੁੱਟ ਕੇ, ਡਰਾ ਕੇ, ਧਮਕਾ ਕੇ, ਜੇਲ੍ਹ ਸੁੱਟ ਕੇ ਕਬਜ਼ਾ ਕਰ ਰਹੇ ਆ। ਇਹ ਇਹਨਾਂ ਨੂੰ ਦੱਸਣਾ ਚਾਹੁੰਦੇ ਆ ਵੀ ਇਹ ਜ਼ਮੀਨਾਂ ਸਾਨੂੰ ਕਿਸੇ ਨੇ ਥਾਲੀ 'ਚ ਪਰੋਸ ਕੇ ਨਹੀਂ ਦਿੱਤੀਆਂ।
ਇਸ ਜਗ੍ਹਾ ਤੇ ਜਿੱਥੇ ਬੈਠੇ ਆ, ਇਹਦੋਂ ਨਜ਼ਦੀਕ ਹੀ ਆ ਫਤਿਹਗੜ੍ਹ ਸਾਹਿਬ। 6000 ਤੋਂ ਵੱਧ ਕੁਰਬਾਨੀ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ 'ਚ ਹੋਈ ਆ, ਫਿਰ ਜਾ ਕੇ ਜ਼ਮੀਨਾਂ ਦੀ ਮਲਕੀਅਤ ਮਿਲੀ ਆ। ਅੱਜ ਅਡਾਨੀ ਅੰਬਾਨੀ ਸਾਨੂੰ ਨੋਟਾਂ ਦਾ ਲਾਲਚ ਵਿਖਾ ਕੇ ਇਹ ਜ਼ਮੀਨਾਂ ਲੈ ਜਾਣਗੇ, ਇਹ ਕਦੀ ਨਹੀਂ ਹੋ ਸਕਦਾ।
ਤੁਸੀਂ ਕਹਿ ਰਹੇ ਹੋ ਕਿ ਬੀਜੇਪੀ ਹੈ ਜਿਹੜੀ, ਉਹਦਾ ਵਿਰੋਧ ਹੋਊਗਾ, ਸੁਨੀਲ ਜਾਖੜ ਨੂੰ ਕਾਲੀਆਂ ਝੰਡੀਆਂ ਦਿਖਾਈਆਂ ਗਈਆਂ ਨੇ, ਪਰ ਜਾਖੜ ਸਾਹਿਬ ਤਾਂ ਕਹਿ ਰਹੇ ਨੇ, ਚਰਚਾ ਚੱਲ ਰਹੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਬੀਜੇਪੀ ਨਾਲ ਗੱਠਜੋੜ ਹੋ ਜਾਣਾ, ਏਕੇ ਤੇ ਚੋਣ ਲੜਨਗੇ। ਉਹ ਕਹਿੰਦੇ ਜੀ ਅਸੀਂ ਆਪਣੇ ਬਲਬੂਤੇ ਤੇ ਲੜਾਂਗੇ, ਉਹਨਾਂ ਦੇ ਹੌਸਲੇ ਬੁਲੰਦ ਨੇ ਜੀ।
ਚੋਰ ਚੋਰ ਭਾਈ ਭਾਈ, ਇਹਨਾਂ ਦਾ ਜਦੋਂ ਵੀ ਗੱਠਜੋੜ ਹੋਵੇਗਾ, ਪਰ ਦੇਸ਼ ਦੇ ਲੋਕ ਕਦੀ ਕਦੀ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ। ਦੇਸ਼ ਦੇ ਲੋਕ ਜਾਗਦੇ ਆ। ਦੇਸ਼ ਦੇ ਲੋਕਾਂ ਨੇ ਜਦੋਂ ਇੱਕ ਵਾਰੀ ਥੁੱਕ ਦਿੱਤਾ ਤੇ ਫਿਰ ਇਹ ਕਿਸੇ ਵੀ ਖੜ ਨਹੀਂ ਸਕਣਗੇ। ਅਸੀਂ ਕਹਿੰਦੇ ਆ ਵੀ ਅੱਜ ਵੀ ਵੇਲਾ ਵਾ, ਕਿਰਤੀ ਕਾਮਿਆਂ ਦੀ ਬਾਂਹ ਫੜ ਲਈਏ। 80 ਕਰੋੜ ਦੇਸ਼ ਦਾ ਕਿਸਾਨ ਮਜ਼ਦੂਰ, ਉਹ ਕਿਸੇ ਸਟੇਟ ਦਾ ਵਾ, ਉਹ ਪੀੜਿਆ ਜਾ ਰਿਹਾ ਵਾ, ਉਹਦੇ ਤੇ ਕਰਜ਼ੇ ਦੀ ਜਿਹੜੀ ਐਡੀ ਵੱਡੀ ਮਾਰ ਵਾ, ਖੁਦਕਸ਼ੀਆਂ ਦੇ ਰਾਹ ਪਿਆ ਵਾ। ਤੇ ਇਹ ਅਡਾਨੀਆਂ ਅੰਬਾਨੀਆਂ ਦੇ ਲੱਖਾਂ ਕਰੋੜ ਕਰਜ਼ੇ ਜਿਹੜੇ ਹੁਣ ਤੱਕ 19 ਲੱਖ ਕਰੋੜ ਕਰਜ਼ਾ ਮਾਫ ਹੋ ਚੁੱਕਾ, ਜਿਹਦੇ ਵਿੱਚੋਂ 5 ਲੱਖ ਕਰੋੜ ਪਿਛਲੀ ਸਰਕਾਰ ਨੇ ਮਾਫ ਕੀਤਾ। ਇਹਨਾਂ 10 ਸਾਲਾਂ ਦੇ ਵਿੱਚ 14 ਲੱਖ ਕਰੋੜ ਇਹਨਾਂ ਨੇ ਮਾਫ ਕਰਤਾ। ਫਿਰ ਕਿਸਾਨਾਂ ਮਜ਼ਦੂਰਾਂ ਦੇ ਕਰਜ਼ਾ ਮਾਫ ਕਰਨ ਲੱਗਿਆਂ ਕੀ ਗੋਲੀ ਵੱਜਦੀ ਆ?
ਬੀਜੇਪੀ ਵੱਲੋਂ ਫਿਲਮੀ ਸਟਾਰਾਂ ਨੂੰ ਵੀ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ। ਮੰਡੀ ਤੋਂ ਕੰਗਨਾ ਰਣੌਤ ਨੂੰ ਟਿਕਟ ਦਿੱਤੀ ਗਈ ਹੈ ਜੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਕਹਿੰਦੇ ਆ ਵੀ ਆਪਣੇ ਆਪ ਤੇ ਇਹਨਾਂ ਨੂੰ ਭਰੋਸਾ ਨਹੀਂ ਹੋਣਾ, ਸਾਡੀਆਂ ਨੱਚਣ ਵਾਲੀਆਂ ਧੀਆਂ ਭੈਣਾਂ ਨੂੰ ਲਿਆ ਕੇ ਲੋਕਾਂ ਦੇ ਸਾਹਮਣੇ, ਤੇ ਇਹ ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਐਮਪੀ ਦੀ ਜਾਂ ਐਮਐਲਏ ਦੀ ਫੁੱਲ ਫਾਰਮ ਕੀ ਹੁੰਦੀ ਆ, ਉਹ ਜਿਹੜੇ ਪਹਿਲੇ ਗਏ ਆ, ਸ਼ਨੀ ਦਿਓਲ ਗਿਆ ਵਾ ਗੁਰਦਾਸਪੁਰ ਦੇ ਵਿੱਚੋਂ, ਕਿੰਨੇ ਕੁ ਮੁੱਦੇ ਨੇ ਉਠਾਏ ਆ? ਆ ਹਰਭਜਨ ਵਾ ਰਾਜ ਸਭਾ 'ਚ ਬੈਠਾ, ਕਿੰਨੇ ਮੁੱਦੇ ਉਠਾਏ ਆ ਹੁਣ ਤੱਕ ਲੋਕਾਂ ਦੇ? ਜਿਨ੍ਹਾਂ ਨੂੰ ਲੋਕਾਂ ਦੇ ਮੁੱਦਿਆਂ ਮਸਲਿਆਂ ਦਾ ਨਹੀਂ ਪਤਾ, ਉਹਨਾਂ ਨੂੰ ਟਿਕਟਾਂ ਦੇ ਕੇ ਸਾਬਤ ਇਹ ਕਰਨਾ ਚਾਹੁੰਦੇ ਆ ਵੀ ਇਹ ਸਾਰੇ ਕਾਰਪੋਰੇਟ ਦੇ ਦਲਾਲ ਨੇ, ਗੁਲਾਮ ਨੇ, ਉਹਨਾਂ ਦੇ ਬੋਤਲ ਦੇ ਜਿੰਨ ਬਣ ਕੇ ਰਹਿਣਗੇ ਤੇ ਉਹਨਾਂ ਦਾ ਤੀਲਾਂ ਦਾ ਤੋਤਾ ਬਣ ਕੇ ਇਹ ਪੰਜਾਬ ਦੇਸ਼ ਨੂੰ ਜਿਹੜਾ ਵਾ ਲੁੱਟ ਕੇ ਖਾਣਗੇ, ਮੁਫਤ ਦੀਆਂ ਤਨਖਾਹਾਂ ਲੈਣਗੇ, ਮੁਫਤ ਦੀ ਸਿਕਿਉਰਿਟੀ ਲੈਣਗੇ। ਇਹ ਸਾਰਾ ਕੁਝ ਮੁਫਤ ਦਾ ਤਾਣਾ ਬਾਣਾ ਜਿਹੜਾ ਬੁਣਿਆ ਜਾ ਰਿਹਾ।
ਸੁਖਬੀਰ ਬਾਦਲ ਕਹਿੰਦਾ ਜੀ ਅਸੀਂ ਕਹਿੰਦਾ ਸਿਧਾਂਤਾਂ ਤੇ ਲੜਾਈ ਲੜਦੇ ਹਾਂ, ਸਾਨੂੰ ਜਿਹੜਾ ਆਪਣੀ ਜਿੱਤ ਪ੍ਰਾਪਤ ਕਰਨ ਲਈ, ਆਪਣੀ ਸਰਕਾਰ ਬਣਾਉਣ ਲਈ ਅਸੀਂ ਇਹ ਪਾਰਟੀ ਨਹੀਂ ਬਣਾਈ ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਨਾਲ ਗੱਠਜੋੜ ਨਹੀਂ ਕੀਤਾ ਜੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜਿਹੜੀ ਸ਼੍ਰੋਮਣੀ ਅਕਾਲੀ ਦਲ ਵਾ, ਇਹ ਸ਼ਹੀਦਾਂ ਦੇ ਲਹੂ ਮਿੱਝ ਤੇ ਉਸਰੀ ਹੋਈ ਜਥੇਬੰਦੀ ਆ। ਜਦੋਂ ਨਨਕਾਣਾ ਸਾਹਿਬ ਦਾ ਸਾਕਾ ਵਾਪਰਿਆ, ਉਦੋਂ ਇਹਦੀ ਉਸਾਰੀ ਹੋਈ ਆ। ਪਰ ਉਦੋਂ ਬਾਅਦ ਜਦੋਂ ਬਾਦਲ ਪਰਿਵਾਰ ਦੀ ਇਹ ਫੈਕਟਰੀ ਬਣ ਗਈ ਆ, ਬਾਦਲ ਪਰਿਵਾਰ ਨੇ ਸਾਰਾ ਆਪਣਾ ਓੜਮਾ ਕੋੜਮਾ ਵਿੱਚ, ਉਦੋਂ ਬਾਅਦ ਜਿਹੜਾ ਅਕਾਲੀ ਦਲ ਸੀ, ਸ਼ਹੀਦਾਂ ਦੀ ਜਥੇਬੰਦੀ ਸੀ, ਉਹ ਇਹਨਾਂ ਦੀ ਘਰੇਲੂ ਜਥੇਬੰਦੀ ਬਣ ਕੇ ਰਹਿ ਗਈ ਤੇ ਸਹੀ ਜਿਹੇ ਜਿਹੇ ਲੋਕਾਂ ਨੇ ਨਕਾਰਤੀ ਆ।
ਉਹ ਤਾਂ ਕਹਿੰਦੇ ਜੀ ਕਿਸਾਨਾਂ ਦੀ ਜੇ ਕੋਈ ਸਭ ਤੋਂ ਵੱਡੀ ਜਥੇਬੰਦੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ।
ਸੀ ਜਦੋਂ ਕਿਸਾਨਾਂ ਲਈ ਕੰਮ ਕਰਦੇ ਸੀ। ਹੁਣ ਤਾਂ ਭਾਈ ਇਹਨਾਂ ਨੇ ਕਾਲੇ ਕਾਨੂੰਨ ਦੇ ਮੌਕੇ ਦੇ ਉੱਤੇ ਇਹਨਾਂ ਨੇ ਸਾਈਨ ਕੀਤੇ ਹੋਏ ਆ। ਜਦੋਂ ਲੋਕਾਂ ਦਾ ਇੱਥੇ ਵਿਰੋਧ ਚੱਲਣਾ ਪਿਆ, ਫੇਰ ਇਹਨਾਂ ਨੇ ਅਸਤੀਫੇ ਦਿੱਤੇ ਆ, ਫੇਰ ਅਕਾਲੀ ਦਲ ਜਿਹੜਾ ਉਹ ਬਾਹਰ ਆਇਆ ਭਾਜਪਾ ਦੇ ਚੋਂ। ਅੱਜ ਜੇ ਆਹ ਅੰਦੋਲਨ ਨਾ ਚੱਲਦਾ ਹੁੰਦਾ ਤੇ ਹੁਣ ਨੂੰ ਕਦੇ ਦੀਆਂ ਲਹੂ ਮਾਸ ਦਾ ਰਿਸ਼ਤਾ ਇੱਕ ਹੋ ਗਿਆ ਸੀ।
ਕਿਸਾਨਾਂ ਤੋਂ ਹੀ ਡਰਦੇ ਨੇ ਜੀ?
ਬਿਲਕੁਲ, ਅੰਦੋਲਨ ਜਿਹੜਾ ਵਾ ਸਾਰਿਆਂ ਨੂੰ ਡਰਾ ਰਿਹਾ ਵਾ। ਜੇ ਅੰਦੋਲਨ ਡਰਾ ਨਾ ਰਿਹਾ ਹੋਵੇ ਤੇ ਫਿਰ ਭਾਈ ਹੁਣ ਤੱਕ ਕਈ ਕੁਝ ਹੋ ਜਾਂਦਾ। ਅਸੀਂ ਕਹਿੰਦੇ ਆ ਵੀ ਦੇਸ਼ ਦਾ ਕਿਰਤੀ ਕਾਮਾ, ਭਾਰਤ ਦਾ ਕਿਰਤੀ ਕਾਮਾ ਬਚੂਗਾ ਤੇ ਫਿਰ ਗੱਲ ਬਣਨੀ ਆ। ਮੋਦੀ ਜੀ, ਅਸਲ ਦੇ ਵਿੱਚ ਤੁਸੀਂ ਟਾਟਾ ਸਪਾਰੀ ਦੀ ਰੇਹ ਜਿਹੜੀ ਆ ਘੜੁੱਕੇ ਨਾਲ ਲਵਾ ਰਹੇ ਜੀ। ਜਿਨ੍ਹਾਂ ਯੂਰਪ ਕੰਟਰੀਆਂ ਤੁਸੀਂ ਗੱਲ ਕਰਦੇ ਜੀ, ਉੱਥੇ 2% ਲੋਕ ਖੇਤੀ ਦੇ ਵਿੱਚ ਆ। ਇੱਥੇ ਜਿਹੜਾ ਵਾ ਉਹ 80% ਲੋਕ ਖੇਤੀ ਦੇ ਵਿੱਚ ਆ। ਉਹਨਾਂ ਦੇ ਫਾਰਮ ਜਿਹੜੇ 200 ਏਕੜ ਤੋਂ ਸ਼ੁਰੂ ਹੁੰਦੇ ਆ, ਸਾਡੇ ਫਾਰਮ ਜਿਹੜਾ 2 ਕਨਾਲ ਤੋਂ ਸ਼ੁਰੂ ਹੁੰਦਾ ਵਾ। ਇਹ ਕਹਿੰਦੇ 10% ਤੋਂ ਵੱਧ ਖਰੀਦਣਾ ਨਹੀਂ, ਉਹਨਾਂ ਦੀਆਂ ਹਦਾਇਤਾਂ ਮੁਤਾਬਕ, WTO ਦੀਆਂ ਮੁਤਾਬਕ। ਸਾਡਾ ਜਿੰਨਾ ਚਿਰ ਸਰਕਾਰੀ ਮੰਡੀ ਨਾ ਹੋਵੇ, ਓਨਾ ਚਿਰ ਸਰਨਾ ਨਹੀਂ, ਕਿਉਂਕਿ ਦੇਸ਼ ਦੇ ਜਿਹੜੇ ਖਾਣ ਵਾਲੇ ਮੂੰਹ ਆ, ਉਹਨਾਂ ਨੂੰ ਵੀ MSP ਦੀ ਬਹੁਤ ਵੱਡੀ ਲੋੜ ਆ।
ਆਮ ਆਦਮੀ ਪਾਰਟੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਉਹ ਵੀ ਫਿਲਮੀ ਸਟਾਰਾਂ ਨੂੰ ਵਿੱਚ ਲੈ ਕੇ ਆ ਰਹੇ ਨੇ ਜੀ। ਕਰਮਜੀਤ ਅਨਮੋਲ ਨੇ, ਉਹਨਾਂ ਨੂੰ ਟਿਕਟ ਦਿੱਤੀ ਗਈ ਆ, ਹੋਰ ਵੀ ਜਿਹੜੇ ਇਹਨਾਂ ਦੇ ਮੰਤਰੀ ਨੇ ਉਹਨਾਂ ਨੂੰ ਇਹ ਟਿਕਟਾਂ ਦਿੱਤੀਆਂ ਗਈਆਂ ਨੇ। ਆਮ ਲੋਕਾਂ ਦੀ ਪਾਰਟੀ ਆਮ ਲੋਕਾਂ ਨੂੰ ਟਿਕਟਾਂ ਦੇਣ ਤੋਂ ਕਿਉਂ ਡਰਦੀ ਹੈ?
ਇਹ ਤਾਂ ਦੇਸ਼ ਦੇ ਲੋਕ ਸੋਚਣਗੇ ਵੀ ਕੀ ਭੰਡਾਂ ਨਾਲ, ਕਲਾਕਾਰਾਂ ਨਾਲ ਇਹ ਦੇਸ਼ ਬਚ ਸਕਦਾ ਵਾ? ਇਹ ਦੇਸ਼ ਦੇ ਲੋਕ ਸੋਚਣਗੇ, ਦੇਸ਼ ਦੀਆਂ ਮਾਵਾਂ ਭੈਣਾਂ ਸੋਚਣਗੀਆਂ, 140 ਕਰੋੜ ਭਾਰਤੀ ਲੋਕ ਸੋਚਣਗੇ ਵੀ ਜੇ ਭੰਡ ਇਕੱਠੇ ਕਰ ਲਏ, ਸਾਰੇ ਡਰਾਮੇਬਾਜ਼ ਇਕੱਠੇ ਕਰ ਲਏ, ਤੇ ਡਰਾਮੇ ਤਾਂ bhagwant mann ਜੀ ਦੇ ਬਹੁਤ ਵੇਖੇ ਆ। ਸਭ ਤੋਂ ਵੱਡਾ ਡਰਾਮਾਬਾਜ਼ ਜਿਹੜਾ ਮੋਦੀ ਜੀ ਆ। 10 ਸਾਲ ਦੇ ਵਿੱਚ ਇਹ ਆਪਣਾ 20 ਕਰੋੜ ਨੌਜਵਾਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਸੀ, ਕਿਉਂਕਿ ਵਾਅਦਾ ਸੀ ਪਹਿਲੀ ਟਰਮ ਦੇ ਵਿੱਚ 2 ਕਰੋੜ ਨੌਕਰੀਆਂ ਹਰ ਸਾਲ ਪੈਦਾ ਕਰਾਂਗੇ। ਅੱਜ 10 ਸਾਲ ਹੋ ਗਏ ਆ। 20 ਕਰੋੜ ਨੌਜਵਾਨ ਸਾਡੇ ਜਿਹੜੇ ਉਹ ਬਾਹਰ ਵਿਦੇਸ਼ਾਂ 'ਚ ਭੱਜਣੋਂ ਬਚ ਸਕਦੇ ਸੀ। 20 ਕਰੋੜ ਨੌਜਵਾਨ ਜਿਹੜੇ ਆ ਉਹਨਾਂ ਨੂੰ ਰੁਜ਼ਗਾਰ ਮਿਲ ਸਕਦਾ ਸੀ। ਉਹ ਪ੍ਰਾਈਵੇਟ ਫਰਮਾਂ ਦੇ ਵਿੱਚ ਧੱਕੇ ਨਹੀਂ ਖਾਣੇ ਉਹਨਾਂ ਨੇ। ਮਤਲਬ ਸਭ ਤੋਂ ਵੱਡੇ ਡਰਾਮੇਬਾਜ਼ ਜਿਸ ਦੇਸ਼ ਦੇ ਲੋਕ ਹਾਕਮ ਹੋ ਜਾਣ, ਉਹ ਦੇਸ਼ ਦਾ ਫਿਰ ਲੋਕਾਂ ਦਾ ਇਕੱਠੇ ਹੋਣਾ ਕੁਦਰਤੀ ਹੋ ਜਾਂਦਾ ਵਾ। ਜਿਸ ਦੇਸ਼ ਦਾ ਰਾਜਾ ਵਪਾਰੀ ਬਣ ਜੇ, ਪਰਜਾ ਨੂੰ ਭਿਖਾਰੀ ਬਣਾ ਦੇਣਾ ਉਹਦਾ ਕੁਦਰਤੀ ਆ। ਰਾਜਾ ਜਿਹੜਾ ਉਹ ਆ ਜਿਹੜਾ ਰੱਜਿਆ ਹੋਵੇ, ਆਪ ਰੱਜਿਆ ਹੋਵੇ ਤੇ ਪਰਜਾ ਨੂੰ ਰਜਾਵੇ, ਉਹਨੂੰ ਰਾਜਾ ਕਹਿੰਦੇ ਆ।
ਫਿਰ ਪਰਜਾ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਕਹਿੰਦੇ ਹੋ ਇਹ ਡਰਾਮੇਬਾਜ਼ ਨੇ, ਭੰਡ ਨੇ, bhagwant mann ਸਾਹਿਬ ਨੂੰ ਸੱਤਾ 'ਚ ਲਿਆਂਦਾ, ਬੀਜੇਪੀ ਨੂੰ ਸੱਤਾ 'ਚ ਲਿਆਂਦਾ, ਫਿਰ ਇਹ ਲੋਕਾਂ ਨੂੰ ਡਰਾਮੇਬਾਜ਼ੇ ਪਸੰਦ ਆਉਂਦੇ ਨੇ ਜੀ?
ਅਸਲ ਦੇ ਵਿੱਚ ਇਹ ਆ ਵੀ ਲੋਕ ਜੁਮਲਿਆਂ ਦੇ ਵਿੱਚ ਫਸ ਜਾਂਦੇ ਆ। ਇਹਦੇ ਵਿੱਚ ਕੋਈ ਅੱਜ ਤੋਂ ਨਹੀਂ ਇਹ ਗੱਲ ਹੋ ਰਹੀ। ਜਦੋਂ ਸਾਡੇ ਗੁਰੂ ਸਾਹਿਬਾਂ ਦਾ ਟਾਈਮ ਸੀਗਾ, ਉਦੋਂ ਵੀ ਜਦੋਂ ਕਿਤੇ ਸੁਖਰਹਿਣੇ ਇਕੱਠ ਹੁੰਦੇ ਤੇ ਲੱਖਾਂ ਦੇ ਹੁੰਦੇ ਸੀਗੇ। ਪਰ ਜਦੋਂ ਉਹਨਾਂ ਨੇ ਲੜਾਈ ਦੇ ਮੈਦਾਨ ਦੇ ਵਿੱਚ ਉਤਰੇ ਆ, ਹੁਣ ਇੱਥੇ ਨਜ਼ਦੀਕ ਦੋ ਹੀ ਲੜੇ ਆ ਫਤਿਹਗੜ੍ਹ ਸਾਹਿਬ ਦੇ ਵਿੱਚ, ਚਮਕੌਰ ਦੀ ਗੜ੍ਹੀ ਦੇ ਵਿੱਚ 40 ਲੜੇ ਆ, ਪਰ ਲੜ ਕੇ ਜਿੱਤੇ ਆ। ਇਹ ਭਾਵੇਂ ਅੱਧਾ ਪਰਸੈਂਟ ਵੀ ਨਹੀਂ ਬੈਠੇ ਪੂਰੇ ਦੇਸ਼ ਦੇ ਵਿੱਚ ਜਿਹੜੇ ਜਾਗਦੇ ਹੋਣਗੇ, ਪਰ ਜਿੱਤਣਗੇ। ਜਿੱਤ ਆਖਰਕਾਰ ਇਹਨਾਂ ਲੋਕਾਂ ਦੀ ਹੋਊਗੀ ਔਰ ਦੇਸ਼ ਦੇ ਲੋਕਾਂ ਬਦਲੇ ਲੜ ਰਿਹਾ ਹੈ।
ਹਾੜੀ ਦਾ ਸੀਜ਼ਨ ਆ ਗਿਆ ਜੀ, ਉਸ ਲਈ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ? ਟਰੈਕਟਰ ਟਰਾਲੀਆਂ ਇੱਥੇ ਰਹਿਣਗੀਆਂ ਜਾਂ ਵਾਪਸ ਜਾਣਗੀਆਂ? ਫਸਲਾਂ ਵੀ ਸਾਂਭਣੀਆਂ ਨੇ ਜੀ।
ਟਰਾਲੀਆਂ ਵੀ ਇੱਥੇ ਰਹਿਣਗੀਆਂ, ਫਸਲਾਂ ਵੀ ਸਾਂਭਾਂਗੇ, ਕਣਕਾਂ ਵੀ ਵੱਢਾਂਗੇ, ਤੂੜੀਆਂ ਵੀ ਸੰਭਾਲਾਂਗੇ। ਆਹ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ।
ਮਾਤਰ ਸ਼ਕਤੀ ਜਿਹੜੀ ਖੜੀ ਆ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਅੰਦੋਲਨ ਦੇ ਵਿੱਚ ਤੁਹਾਨੂੰ ਇੱਥੇ ਵੱਖਰਾ ਇੱਕ ਰੰਗ ਦਿਸੂਗਾ, ਵੱਖਰੀ ਲਹਿਰ ਦਿਸੂਗੀ। ਅਸੀਂ ਮਾਵਾਂ ਭੈਣਾਂ ਵਾਸਤੇ ਇੱਥੇ ਕੈਂਪ ਤਿਆਰ ਕਰ ਰਹੇ ਹਾਂ ਤੇ ਟਰਾਲੀਆਂ ਜਿਹੜੀਆਂ ਵਾ ਉਹ ਹੋਰ ਆ ਰਹੀਆਂ ਵਾ ਥੋੜ੍ਹੇ ਦਿਨਾਂ ਤੱਕ। ਜਿਹੜੇ ਆਲੂਆਂ ਦੇ ਵਿੱਚ ਰੁੱਝੇ ਰੱਜੇ ਖੇਤਰ ਸੀ ਨਾ, ਗੰਨੇ ਦੇ ਵਿੱਚ ਰੁੱਝੇ ਖੇਤਰ ਸੀਗੇ, ਜਿਵੇਂ ਸਾਡਾ ਗੁਰਦਾਸਪੁਰ ਏਰੀਆ ਵਾ, ਸਾਡਾ ਪਠਾਨਕੋਟ ਏਰੀਆ, ਹੁਸ਼ਿਆਰਪੁਰ ਏਰੀਆ ਆ, ਜਲੰਧਰ ਵਾਲੀ ਸਾਈਡ ਜਿਹੜੀ ਆ, ਕਪੂਰਥਲੇ ਆਲੂਆਂ ਦੇ ਵਿੱਚ, ਉਹ ਸਾਰੇ ਟਰੈਕਟਰ ਟਰਾਲੀਆਂ ਇੱਥੇ ਆ ਰਹੇ ਆ। ਇੱਕ ਅੱਧੇ ਟਰੈਕਟਰ, ਦੋ ਚੋਂ ਟਰੈਕਟਰ ਪਿੰਡ ਦੇ ਵਿੱਚੋਂ ਕੱਢਿਆਂ ਕੋਈ ਬਹੁਤਾ ਫਰਕ ਨਹੀਂ ਪੈਣਾ। ਇਹ ਭੁਲੇਖਾ ਵਾ ਸਰਕਾਰਾਂ ਨੂੰ, ਇੱਥੇ ਜਮਾਵੜਾ ਹੋਰ ਵਧੂਗਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਅੰਦੋਲਨ ਦੀ ਖੂਬਸੂਰਤੀ ਇਹ ਹੋਊਗੀ ਵੀ ਪੂਰਾ ਦੇਸ਼ ਇੱਕ ਮੰਚ ਤੇ, ਜਿਸ ਦਿਨ ਕਿਤੇ ਇੰਨਾ ਕਿ ਜਿਹੜੇ ਦੋ ਮੋਰਚੇ ਚੱਲਦੇ ਆ, ਖਨੌਰੀ ਤੇ ਸ਼ੰਭੂ, ਇਹਨਾਂ ਚੋਂ ਕਿਤੇ ਭਾਰਤ ਬੰਦ ਦੀ ਕਾਲ ਦੇਤੀ ਅਗਲੇ ਦਿਨਾਂ ਦੇ ਵਿੱਚ, ਤੇ ਭਾਰਤ ਕਿਹੜੇ ਤਰੀਕੇ ਦਾ ਬੰਦ ਹੋਣਾ ਵਾ, ਇਹ ਸਰਕਾਰਾਂ ਹਿਸਾਬ ਲਾਉਣ।
ਜੀ, ਹੌਸਲੇ ਬੁਲੰਦ ਨੇ ਜੀ?
ਬੁਲੰਦ ਜੀ ਬੁਲੰਦ, ਚੜ੍ਹਦੀ ਕਲਾ 'ਚ। ਕਿਉਂ? ਸਤਿ ਸ੍ਰੀ ਅਕਾਲ। ਜਦੋਂ ਕੇਡਰ ਚੜ੍ਹਦੀ ਕਲਾ ਦੇ ਵਿੱਚ ਹੋਵੇ, ਦੇਸ਼ ਦੇ ਲੋਕ ਚੜ੍ਹਦੀ ਕਲਾ ਦੇ ਵਿੱਚ ਹੋਣ, ਤੇ ਆਗੂਆਂ ਦਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਕੁਦਰਤੀ ਹੁੰਦਾ ਵਾ। ਅਸਲ ਦੇ ਵਿੱਚ ਇਹ ਆ ਵੀ ਇਹ ਅੰਦੋਲਨ ਹੀ ਐਡਾ ਵੱਡਾ ਵਾ, ਇਸ ਅੰਦੋਲਨ ਨੇ ਪੂਰਾ ਵਿਸ਼ਵ ਝੰਜੋੜ ਕੇ ਰੱਖ ਦੇਣਾ ਵਾ।
ਜੀ ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਕਿਸਾਨ ਆਗੂ। ਇਹਨਾਂ ਦਾ ਕਹਿਣਾ ਹੈ ਕਿ ਅੰਦੋਲਨ ਚੜ੍ਹਦੀ ਕਲਾ ਦੇ ਵਿੱਚ ਆ, ਆਉਣ ਵਾਲੇ ਟਾਈਮ 'ਚ ਅੰਦੋਲਨ ਦੀ ਰੂਪਰੇਖਾ ਹੈ ਜਿਹੜੀ ਹੋਰ ਹੋਊਗੀ, ਇਕੱਠ ਇਦੋਂ ਵਧਣਗੇ, ਫਸਲਾਂ ਵੀ ਵੱਢਾਂਗੇ ਤੇ ਸਾਰੇ ਕੰਮਕਾਰ ਵੀ ਸੈੱਟ ਕਰਾਂਗੇ। ਸੋ ਬੀਬੀਆਂ ਇੱਥੇ ਹਾਜ਼ਰੀ ਲਵਾਉਣਗੀਆਂ, ਆਪਣੀ ਡਿਊਟੀ ਸਾਂਭਣਗੀਆਂ, ਕਿਸਾਨ ਫਸਲਾਂ ਸਾਂਭਣਗੇ। ਫਿਲਹਾਲ ਅੱਗੇ ਕਿਸ ਤਰ੍ਹਾਂ ਦੀ ਰਣਨੀਤੀ ਤਿਆਰ ਹੁੰਦੀ ਆ, ਭਾਰਤ ਬੰਦ ਦੀ ਕਾਲ ਦੀ ਵੀ ਗੱਲ ਕੀਤੀ ਗਈ ਆ, ਕੀ ਹੁੰਦਾ ਏ ਉਹ ਆਉਣ ਵਾਲਾ ਟਾਈਮ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸ਼ੰਭੂ।
ਮੈਂ ਅਮਰਪਾਲ ਸਿੰਘ ਵਿਰਕ, SHO Shambhu. ਸਾਨੂੰ ਅੱਜ ਸਵੇਰੇ 7 ਕੁ ਵਜੇ ਇਤਲਾਹ ਮਿਲੀ ਕਿਸਾਨਾਂ ਵੱਲੋਂ ਵੀ ਇੱਥੇ ਕੋਈ ਗੱਡੀ ਲਾ ਗਿਆ, 237 ਪੇਟੀਆਂ ਨਿਕਲੀਆਂ ਬੀਅਰ ਦੀ ਗਿਣਨ ਤੇ ਨਾਨ ਅਲਕੋਹਲਿਕ ਬਡਵਾਈਜ਼ਰ ਦੀਆਂ ਨੇ। ਅਸੀਂ FIR lodge ਕਰ ਰਹੇ ਹਾਂ ਅਨਨੋਨ ਬੰਦੇ ਖਿਲਾਫ। ਫਿਲਹਾਲ ਇਨਵੈਸਟੀਗੇਸ਼ਨ ਚ ਅੱਗੇ ਕਲੀਅਰ ਹੋ ਜਾਊਗਾ ਸਾਰਾ।
ਜੀ, ਕਿੱਥੇ ਉਤਾਰੀਆਂ ਗਈਆਂ ਸੀ ਜਿੱਥੋਂ ਤੁਸੀਂ ਬਰਾਮਦ ਕੀਤੀਆਂ?
ਇਹ ਆਪਣੇ ਵਰੁਣਾ ਕੰਪਨੀ ਦੇ ਸਾਹਮਣੇ ਜੀ ਗੋਦਾਮ ਹੈ,
ਜੀ।
ਜੰਗਲ ਜਿਹਾ ਉੱਥੇ ਨਾ।
ਜੰਗਲ ਦਾ ਹੈ।
ਹੁਣ ਤੁਸੀਂ ਮਤਲਬ ਅਗਲੀ ਜਿਹੜੀ ਜਾਂਚ ਪੜਤਾਲ ਕਰ ਰਹੇ ਹੋ, ਕੁਝ ਪਤਾ ਲੱਗਾ ਵੀ ਕਿਹਨਾਂ ਵੱਲੋਂ ਉਤਾਰੀ ਗਈ? ਕੋਈ ਟਰੱਕ ਤੁਹਾਡੇ ਨੌਲੇਜ?
ਨਹੀਂ, ਸਾਡੇ ਕੋਲ ਉਹਦੇ ਲੋਟ ਨੰਬਰ ਆਏ ਜੀ, ਅਸੀਂ ਦੇਖਦੇ ਹਾਂ ਲੋਟ ਨੰਬਰ ਵੈਰੀਫਾਈ ਕਰਕੇ ਕੰਪਨੀ ਤੋਂ ਪੁੱਛਦੇ ਹਾਂ ਵੀ ਕਿਹਨੂੰ ਦਿੱਤਾ ਸੀ।
ਠੀਕ ਹੈ ਜੀ।
237 ਪੇਟੀਆਂ ਸੀ, ਨਾਨ ਅਲਕੋਹਲ ਸੀ ਬੀਅਰ ਦੀਆਂ।
ਜੀ ਜੀ।